ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਸਕਰੀਨ ਤੇ WhatsApp number ਅੱਠ ਨੌਂ ਛੇ ਅੱਠ ਇੱਕ ਚਾਰ ਚਾਰ ਦੋ ਸੱਤ ਤਿੰਨ ਚੱਲ ਰਿਹਾ ਜੀ। ਤੁਸੀਂ ਆਪਣੀ ਨਵੀਂ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ ਸੱਤ ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਆਪ ਜੀ ਨੂੰ ਸਤਿਕਾਰ ਸਹਿਤ ਬੇਨਤੀ ਹੈ ਵੀ ਕਿਰਪਾ ਕਰਕੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖਿਆ ਕਰੋ, ਕਿਉਂਕਿ ਸਾਡੀ ਵੀਡੀਓ ਦੇ ਵਿੱਚ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਨੇ ਲੜਕੀਆਂ ਦੇ ਤੇ ਲੜਕਿਆਂ ਦੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਵੀ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਨਿੱਜੀ ਜ਼ਿੰਮੇਵਾਰੀ ਹੈ ਜੀ। ਰਿਸ਼ਤਾ ਨੰਬਰ ਇੱਕ ਨੋਟ ਕਰੋ ਜੀ। ਰਾਮਦਾਸੀਆ ਲੜਕੀ, ਡੀਗਰਾ ਗੋਤ, ਜਲੰਧਰ ਸ਼ਹਿਰ, ਦੋ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਇੱਕ ਇੰਚ ਕੱਦ ਆ ਬੇਟੀ ਦਾ। ਐਮਐਸਸੀ IT ਇਹਨਾਂ ਦੀ ਕੁਆਲੀਫਿਕੇਸ਼ਨ ਆ। ਫਾਦਰ ਸਾਹਿਬ ਇਹਨਾਂ ਦੇ ਸੈਂਟਰਲ ਗਵਰਨਮੈਂਟ ਤੋਂ ਰਿਟਾਇਰ ਹੋਏ ਹੋਏ ਨੇ। ਭਰਾ ਮੈਰਿਡ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need educated boy, suitable match from Ramdasia family. Ramdasia ਪਰਿਵਾਰ ਤੋਂ ਪੜ੍ਹਿਆ ਲਿਖਿਆ ਲੜਕਾ ਜੋ ਲੜਕੀ ਦੇ ਨਾਲ ਮੇਲ ਖਾਂਦਾ ਹੋਵੇ, ਇਹਨਾਂ ਦੀ ਜ਼ਰੂਰਤ ਆ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਿਮਰਨਜੀਤ ਸਿੰਘ ਜਵੰਦਾ, ਇਹ ਰਿਸ਼ਤਾ ਹੈਗਾ ਜੀ ਕੈਨੇਡਾ ਤੋਂ। ਸਿਮਰਨਜੀਤ ਸਿੰਘ ਜਵੰਦਾ, ਬਰਨਾਲਾ ਏਰੀਆ। ਰਿਸ਼ਤਾ ਨੰਬਰ ਦੋ, ਵੀਹ ਤਿੰਨ ਸਤਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ ਬੇਟੇ ਦਾ। ਕੈਨੇਡਾ ਔਨ ਵਰਕ ਪਰਮਿਟ ਹੀ ਗਏ ਹੋਏ ਨੇ। Bachelor of Business Administration India ਤੋਂ, ਯਾਨੀ ਕਿ ਬੀਬੀਏ ਇੰਡੀਆ ਤੋਂ, supply chain project management Canada ਤੋਂ ਇਹਨਾਂ ਦੀ ਕੁਆਲੀਫਿਕੇਸ਼ਨ ਗੇਨ ਕੀਤੀ ਹੋਈ ਹੈ ਜੀ। ਸਾਢੇ ਉੱਨੀ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਭਰਾ ਇਹਨਾਂ ਦਾ ਸਿਟੀਜ਼ਨ ਆ ਆਸਟ੍ਰੇਲੀਆ ਵਿਖੇ। ਲੜਕੀ ਆਸਟ੍ਰੇਲੀਆ ਵਿੱਚ ਪੀਆਰ ਹੋਵੇ ਜਾਂ ਪੀਆਰ ਹੋਣ ਵਾਲੀ ਹੋਵੇ ਦੀ ਜ਼ਰੂਰਤ ਹੈ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਿਸ਼ਤਾ ਨੰਬਰ ਤਿੰਨ, ਮਨਪ੍ਰੀਤ ਕੌਰ ਰਾਮਦਾਸੀਆ ਸਿੱਖ ਲੜਕੀ, ਲੁਧਿਆਣਾ ਏਰੀਆ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦੋ ਇੰਚ ਕੱਦ ਆ ਬੇਟੀ ਦਾ। ਗ੍ਰੈਜੂਏਸ਼ਨ ਵਿਦ ਬੀਕਾਮ ਇਹਨਾਂ ਦੀ ਕੁਆਲੀਫਿਕੇਸ਼ਨ ਆ। Post graduation with M B A finance, graduation BCom, post graduation M B A finance ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ।
ਪਿਤਾ ਜੀ ਇਹਨਾਂ ਦੇ ਪ੍ਰਾਈਵੇਟ ਡਾਕਟਰ ਨੇ, ਇੱਕ ਛੋਟਾ ਭਰਾ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਵੈਸ਼ਨੂੰ ਲੜਕਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਐਨ ਆਰ ਆਈ ਹੋਵੇ। ਪਹਿਲ ਰਾਮਦਾਸੀਆ ਪਰਿਵਾਰ ਨੂੰ ਹੈ, ਪਰੰਤੂ ਦੂਸਰੀ ਕਾਸਟ ਵਾਲੇ ਵੀ ਸੰਪਰਕ ਕਰ ਸਕਦੇ ਹਨ। ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਚਾਰ। ਨਾਮ ਕੌਰ, ਰਾਮਦਾਸੀਆ ਪਰਿਵਾਰ ਦੀ ਸਿੱਖ ਲੜਕੀ, ਫਤਿਹਗੜ੍ਹ ਸਾਹਿਬ ਏਰੀਆ, ਉੱਨੀ ਸੌ ਛਿਆਨਵੇਂ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ ਆ ਬੇਟੀ ਦਾ, ਐਮ ਬੀ ਏ ਇਹਨਾਂ ਦੀ ਕੁਆਲੀਫਿਕੇਸ਼ਨ ਆ। ਪਿਤਾ, ਮਾਤਾ, ਭਰਾ ਸਾਰੇ ਆਪਣੇ ਆਪਣੇ ਪ੍ਰਾਈਵੇਟ ਜੋਬ ਕਰਦੇ ਨੇ, ਕੰਮ ਕਰਦੇ ਨੇ। ਇਹਨਾਂ ਦੀ ਇੱਛਾ ਕੀ ਹੈ ਜੀ? ਲੜਕਾ ਯੂਕੇ, ਯੂ ਐਸ ਏ ਤੋਂ ਹੋਵੇ, ਜੋ ਲੜਕੀ ਨੂੰ ਬਾਹਰ ਲੈ ਕੇ ਜਾ ਸਕਦਾ ਹੋਵੇ। ਉਮਰ ਉਹਨਾਂ ਦੀ ਬੱਤੀ ਸਾਲ ਤੋਂ ਘੱਟ ਘੱਟ ਹੋਵੇ, ਕੱਦ ਪੰਜ ਫੁੱਟ ਗਿਆਰਾਂ ਇੰਚ ਦੇ ਕਰੀਬ ਹੋਵੇ। ਇੱਕ ਤਾਂ ਇਹ ਹੋ ਗਈ ਜੀ। ਦੂਸਰਾ ਇਹਨਾਂ ਦੇ ਕੀ ਹੈ? ਕਹਿੰਦੇ ਜਾਂ ਕੋਈ ਖਰਚ ਕਰਨ ਵਾਲਾ ਪਰਿਵਾਰ ਹੋਵੇ, ਯੂਕੇ ਨਾਲ ਜਾਣਾ ਚਾਹੁੰਦਾ ਹੋਵੇ, ਸਟੱਡੀ ਵੀਜ਼ੇ ਤੇ ਰਾਮਦਾਸੀਆ ਜਾਂ ਸੱਠ ਸਿੱਖ ਪਰਿਵਾਰ ਤੋਂ ਹੋ ਸਕਦਾ ਹੈ। ਫਤਿਹਗੜ੍ਹ ਸਾਹਿਬ ਦੇ ਅੱਸੀ ਕਿਲੋਮੀਟਰ ਦੇ ਨੇੜੇ ਤੇੜੇ ਦੇ ਵੀਰ ਇਹਨਾਂ ਨਾਲ ਸੰਪਰਕ ਕਰ ਸਕਦੇ ਹਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਇਹਨਾਂ ਨਾਲ ਨੋਟ ਕਰ ਲਓ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਪੰਜ। ਸੁਨਿਆਰ ਸਿੱਖ ਲੜਕਾ, ਮੋਗਾ ਏਰੀਆ, ਉੱਨੀ ਸੌ ਸਤਾਨਵੇਂ ਉੱਨੀ ਸੌ ਸਤਾਸੀ ਉੱਨੀ ਸੌ ਸਤਾਸੀ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਬੀ ਫਾਰਮੇਸੀ ਇਹਨਾਂ ਦੀ ਕੁਆਲੀਫਿਕੇਸ਼ਨ ਆ। ਪੰਜਾਹ ਹਜ਼ਾਰ ਰੁਪਈਆ ਪਰ ਮੰਥ ਇਹ ਸੈਲਰੀ ਲੈ ਰਹੇ ਨੇ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਵਧੀਆ ਪੜ੍ਹੀ ਲਿਖੀ ਖਾਨਦਾਨੀ ਲੜਕੀ ਦੀ ਜ਼ਰੂਰਤ ਹੈ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਨੋਟ ਕਰ ਲਓ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਛੇ। ਜੱਟ ਸਿੱਖ ਲੜਕਾ, ਗਰੇਵਾਲ, ਨਸ਼ਾ ਰਹਿਤ, ਲੁਧਿਆਣਾ ਏਰੀਆ, ਉੱਨੀ ਸੌ ਬਾਨਵੇਂ date of birth, ten plus two non medical, D pharmacy ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਪਿੰਡ ਵਿੱਚ ਆਪਣਾ ਮੈਡੀਕਲ ਸਟੋਰ ਚਲਾਉਂਦੇ ਨੇ ਇਹ। ਚਾਲੀ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਹੈ। ਜੱਟ ਸਿੱਖ ਪਰਿਵਾਰ ਜਾਂ ਕਿਸੇ ਹੋਰ ਜਨਰਲ ਕਾਸਟ ਦੀ ਵੀ ਹੋ ਸਕਦੀ ਹੈ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਸੱਤ। ਕੁਲਵਿੰਦਰ ਸਿੰਘ, ਜੱਟ ਸਿੱਖ ਲੜਕਾ, ਮੁਕਤਸਰ ਸਾਹਿਬ, ਚੌਂਤੀ ਸਾਲ ਉਮਰ, ਪੰਜ ਫੁੱਟ ਅੱਠ ਇੰਚ ਕੱਦ, ਦਸ ਪਲੱਸ ਟੂ ਅਤੇ ਆਈਟੀਆਈ ਕੀਤੀ ਹੋਈ ਹੈ ਜੀ। ਪੰਜ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ।
ਖੇਤੀਬਾੜੀ ਕਰਦੇ ਹਨ ਜੀ ਇਹ। ਮਾਈ ਲਾਈਫ ਸਟਾਈਲ ਕੰਪਨੀ ਵਿੱਚ ਇਹ ਜੋਬ ਵੀ ਕਰਦੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ, ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਰਿਸ਼ਤਾ ਨੰਬਰ ਅੱਠ ਨੋਟ ਕਰੋ ਜੀ। ਗੁਰਪ੍ਰੀਤ ਸਿੰਘ, ਜੱਟ ਸਿੱਖ ਲੜਕਾ, ਜਲੰਧਰ ਸ਼ਹਿਰ, ਅਠਾਈ ਅੱਠ ਇਕਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ ਬੇਟੇ ਦਾ, ਦਸ ਪਲੱਸ ਟੂ ਕੀਤੀ ਹੋਈ ਆ। ਭਰਾ ਇਹਨਾਂ ਦਾ ਮੈਰਿਡ ਆ। ਦਸ ਸਾਲ ਦਾ ਇਹਨਾਂ ਕੋਲੇ ਕੈਨੇਡਾ ਦਾ ਵਿਜ਼ਟਰ ਵੀਜ਼ਾ। ਚਾਰ ਵਾਰ ਇਹ ਯੂਕੇ ਜਾ ਕੇ ਵਾਪਸ ਆਏ ਨੇ। ਤਿੰਨ ਘਰ ਨੇ ਜਲੰਧਰ ਵਿੱਚ ਸ਼ਹਿਰ ਵਿੱਚ। ਕੰਮ ਕਰਦੇ ਨੇ ਇਹ ਜੀ ਪ੍ਰਾਪਰਟੀ ਐਡਵਾਈਜ਼ਰ ਅਤੇ ਕਾਰ ਸੇਲ ਪਰਚੇਜ ਦੀ ਕੰਮ ਕਰਦੇ ਨੇ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਐਨ ਆਰ ਆਈ ਲੜਕੀ ਦੀ ਜ਼ਰੂਰਤ ਆ, ਕੋਈ ਜਾਤੀ ਬੰਧਨ ਨਹੀਂ, ਪਰੰਤੂ ਇੰਡੀਆ ਤੋਂ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲ ਇਸ ਨੋਟ ਕਰ ਸਕਦੇ ਹੋ। ਇਹ ਪਿਛਲੀ ਵਾਰ ਵੀ ਐਡ ਪਾਈ ਸੀ, ਕਿਤੇ ਨੰਬਰ ਗਲਤ ਲਿਖ ਹੋ ਗਿਆ ਸੀ, ਇਸ ਕਰਕੇ ਦੁਬਾਰੇ ਪਾਈ ਗਈ ਆ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਨੌਂ। ਦਿਨੇਸ਼ ਕੁਮਾਰ ਬ੍ਰਾਹਮਣ ਭਨੋਟ ਮੰਗਲੀਕ ਲੜਕਾ, ਰੋਪੜ ਏਰੀਆ, ਸਤਾਈ ਸਾਲ ਉਮਰ, B S c biotechnology qualification, job as a quality control officer in Magpro Health Care Pharmaceutics company। ਇਹਦੇ ਵਿੱਚ ਬਤੌਰ ਇਹ ਕੁਆਲਿਟੀ ਕੰਟਰੋਲ ਜੌਬ ਕਰਦੇ ਨੇ ਜੀ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, need educated and beautiful girl। Screen ਤੇ ਨੰਬਰ ਚੱਲ ਰਿਹਾ ਜੀ, ਨੋਟ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਦਸ। ਇਹ ਹੈਗਾ ਜੀ ਕੈਨੇਡਾ ਤੋਂ। ਕਮਲਪ੍ਰੀਤ ਸਿੰਘ ਬਰਾੜ, ਮੋਗਾ area, P R Canada, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ ਬੇਟੇ ਦਾ। ਸਿਵਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਡਿਗਰੀ ਜੀ, civil engineering, architecture, structure designer, truck driver। ਇਹ ਬਤੌਰ ਟਰੱਕ ਡਰਾਈਵਰ ਵੀ ਜੌਬ ਕਰਦੇ ਨੇ, ਇਹ ਸਟਰਕਚਰ ਡਿਜ਼ਾਈਨਰ ਦੇ ਤੌਰ ਤੇ ਵੀ ਕੰਮ ਕਰਦੇ ਨੇ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need well qual educated and beautiful girl। Screen ਤੇ ਨੰਬਰ ਚੱਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਲੜਕੀ ਦਾ ਕੈਨੇਡਾ ਤੋਂ, ਪੀਆਰ ਲੜਕੀ ਆ, ਪਾਇਲ, ਲੁਧਿਆਣਾ ਏਰੀਆ। ਨਾਮ ਕੌਰ, ਜੱਟ ਸਿੱਖ ਲੜਕੀ, ਪਾਇਲ, ਲੁਧਿਆਣਾ area, Canada P R, ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ ਆ ਬੇਟੀ ਦਾ। ਐਮ ਸੀ ਏ ਇਹਨਾਂ ਨੇ ਕੀਤੀ ਹੈ ਇੰਡੀਆ ਤੋਂ, I T post graduate diploma in Canada। ਇਹ ਬੇਟੀ ਸ਼ਾਰਟ ਟਾਈਮ ਡਿਵੋਰਸੀ ਆ, ਪਰੰਤੂ ਇਹਨਾਂ ਦੇ ਕੋਲ ਕੋਈ ਬੱਚਾ ਨਹੀਂ ਹੈ। ਇੱਕ I T company ਦੇ ਵਿੱਚ ਵਧੀਆ ਇਹ ਜੌਬ ਕਰ ਰਹੇ ਨੇ। ਭਰਾ ਇਹਨਾਂ ਦਾ ਮੈਰਿਡ ਆ, ਉਹ ਵੀ ਪੀ ਆਰ ਕੈਨੇਡਾ।
ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਲੜਕਾ ਕੈਨੇਡਾ ਦਾ ਸਿਟੀਜ਼ਨ ਪੀਆਰ ਹੋਵੇ, ਲੜਕਾ ਕੈਨੇਡਾ ਦਾ ਸਿਟੀਜ਼ਨ ਜਾਂ ਪੀਆਰ ਹੋਵੇ ਜਾਂ ਫਿਰ ਪੀਆਰ ਹੋਣ ਵਾਲਾ ਹੋਵੇ। ਇੰਡੀਆ ਵਾਲੇ ਸੰਪਰਕ ਨਾ ਕਰਨ, ਇਹਨਾਂ ਨੇ ਇਹਨਾਂ ਦੀ ਇੱਛਾ ਜ਼ਾਹਰ ਕੀਤੀ ਹੈ ਜੀ। ਲੁਧਿਆਣੇ ਦੇ ਨੇੜੇ ਵਾਲੇ ਹੀ ਸੰਪਰਕ ਕਰ ਸਕਦੇ ਹਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਵਰਿੰਦਰ ਕੁਮਾਰ ਬਾਲਮੀਕ ਲੜਕਾ, ਪੱਚੀ ਚਾਰ ਅਠਾਸੀ ਡੇਟ ਆਫ ਬਰਥ, ਬਤੌਰ ਪੀਅਨ ਇਹ ਸਰਕਾਰੀ ਜੌਬ ਕਰਦੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਤੇਰਾਂ। ਜੱਟ ਸਿੱਖ ਲੜਕਾ, ਗਿੱਲ ਗੋਤ, ਜੀਰਾ, ਫਿਰੋਜ਼ਪੁਰ ਏਰੀਆ, ਉਨੱਤੀ ਗਿਆਰਾਂ ਦੋ ਹਜ਼ਾਰ date of birth, ten plus two qualification, ਮਾਤਾ ਪਿਤਾ ਸਰਕਾਰੀ ਜੌਬ ਕਰਦੇ ਹਨ। ਸਤਾਰਾਂ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਇਹਨਾਂ ਦੀ ਜਿਹੜਾ ਲੜਕਾ ਉਹ ਮਾਈਨਰ ਮੈਂਟਲ ਇਲਨੈਸ, ਉਹਨਾਂ ਨੂੰ ਮਾੜੀ ਮੋਟੀ ਕੋਈ ਪ੍ਰੋਬਲਮ ਆ। ਮਾਤਾ ਪਿਤਾ ਸਰਕਾਰੀ ਜੌਬ ਕਰਦੇ ਨੇ, ਸਤਾਰਾਂ ਏਕੜ ਪ੍ਰਾਪਰਟੀ ਆ, ਜੀਰਾ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ। ਦੋ ਹਜ਼ਾਰ ਦਾ ਕਾਕੇ ਦਾ ਬਰਥ ਆ, ਦਸ ਪਲੱਸ ਟੂ ਕੁਆਲੀਫਿਕੇਸ਼ਨ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਘਰੇਲੂ ਲੜਕੀ ਦੀ ਜ਼ਰੂਰਤ ਆ, ਕੇਵਲ ਜਨਰਲ ਕੈਟਾਗਰੀ ਜਾਂ ਬੀਸੀ ਕੈਟਾਗਰੀ ਵਾਲੇ ਹੀ ਸੰਪਰਕ ਕਰਨ। ਚੁਰਾਨਵੇਂ ਛੇ ਸੌ ਚੁਤਾਲੀ ਉਣਾਹਠ ਚਾਰ ਸੌ ਬਾਹਠ ਇਹਨਾਂ ਦਾ ਸੰਪਰਕ ਨੰਬਰ ਆ ਜੀ। ਰਿਸ਼ਤਾ ਨੰਬਰ ਚੌਦਾਂ ਨੋਟ ਕਰੋ ਜੀ। ਇਹ ਵੀ ਇਹ ਹੈ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਮੋਗਾ ਲੁਧਿਆਣਾ ਹਾਈਵੇ ਤੇ ਇਹਨਾਂ ਦਾ ਰੈਜ਼ੀਡੈਂਸ ਆ, ਮੋਗਾ ਟੂ ਲੁਧਿਆਣਾ ਹਾਈਵੇ ਤੇ। ਉੱਨੀ ਸੌ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਪ੍ਰਾਪਰਟੀ ਛੇ ਕਿੱਲੇ ਇਹਨਾਂ ਕੋਲ ਹੈ ਜੀ। ਦੋ ਭੈਣਾਂ ਨੇ, ਵੱਡੀ ਪੀਆਰ ਕੈਨੇਡਾ, ਇੱਕ ਕਾਕਾ ਸਰੀ ਬੀਸੀ ਕੈਨੇਡਾ ਵਿਖੇ ਰਹਿ ਰਿਹਾ ਜੀ। ਆਪਣਾ ਬਿਜ਼ਨਸ ਕਰਦਾ। ਕਹਿੰਦੇ ਲੜਕਾ ਸਖਤ ਮਿਹਨਤੀ ਆ, ਨਾਨ ਡਰਿੰਕਰ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need educated and beautiful girl. Screen ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਪੰਦਰਾਂ। ਰਾਮਦਾਸੀਆ ਅੰਮ੍ਰਿਤਧਾਰੀ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ, ਇੱਕ ਪੰਜ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਅੱਠ ਇੰਚ ਕੱਦ, working in Japanese company at Gurgaon as a electrical supervisor foreman, ten lakhs per year package.
ਇਹ ਲੜਕਾ ਗੁੜਗਾਉਂ ਵਿਖੇ ਜੈਪਨੀਜ਼ ਕੰਪਨੀ ਦੇ ਵਿੱਚ ਕਿਤੇ ਜੌਬ ਕਰਦੇ ਨੇ। ਇਲੈਕਟ੍ਰੀਕਲ ਸੁਪਰਵਾਈਜ਼ਰ ਫੋਰਮੈਨ ਦੇ ਤੌਰ ਤੇ ਕੰਮ ਕਰ ਰਹੇ ਨੇ। ਦਸ ਲੱਖ ਰੁਪਈਆ ਪਰ ਈਅਰ ਇਹਨਾਂ ਦੀ ਪੈਕੇਜ ਆ। ਭਰਾ ਮੈਰਿਡ ਆ, ਮਾਤਾ ਜੀ ਸੁਰਗਵਾਸ ਹੋ ਚੁੱਕੇ ਨੇ, ਪਿਤਾ ਜੀ ਇਹਨਾਂ ਦੇ ਟੇਲਰ ਮਾਸਟਰ ਨੇ। ਕੋਈ ਜਾਤੀ ਬੰਧਨ ਨਹੀਂ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, wanted well educated girl but no caste bar। Screen ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਸੋਲਾਂ। ਜੱਟ ਸਿੱਖ ਲੜਕਾ, ਵੈਸ਼ਨੋ, ਮੋਗਾ ਏਰੀਆ, ਉਮਰ ਤੀਹ ਸਾਲ, ਦੋ ਕਿੱਲੇ ਪ੍ਰਾਪਰਟੀ, ਖੇਤੀਬਾੜੀ ਕਰਦੇ ਹਨ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਸਤਾਰਾਂ। ਹਿੰਦੂ ਅਰੋੜਾ, ਸੋਹਣਾ ਸੁਨੱਖਾ ਲੜਕਾ, ਮੋਗਾ ਏਰੀਆ। ਹਿੰਦੂ ਅਰੋੜਾ, ਸੋਹਣਾ ਸੁਨੱਖਾ ਲੜਕਾ, ਮੋਗਾ ਏਰੀਆ, ਸਤਾਈ ਸਾਲ ਉਮਰ, ਪੰਜ ਫੁੱਟ ਨੌਂ ਇੰਚ ਕੱਦ। ਇਹਨਾਂ ਦੀ ਗ੍ਰੈਜੂਏਟ ਨੇ ਵਿਦ ਮੈਥ, ਵੈਜੀਟੇਰੀਅਨ ਨੇ, ਵੈਲ ਸੈਟਲਡ ਬੁਆਏ ਆ ਇਹ। ਇਹਨਾਂ ਦਾ ਆਪਣਾ ਕੱਪੜੇ ਦਾ ਕਾਰੋਬਾਰ ਆ, ਆਪਣੀ ਸ਼ਾਪ ਆ ਤੇ ਆਪਣਾ ਘਰ ਆ। Good property and good income, only son of his parents, ਮਾਤਾ ਪਿਤਾ ਦਾ ਇਕੱਲਾ ਬੇਟਾ ਜੀ ਇਹ। Need educated and beautiful girl from Hindu Arora family or any upper caste also be considerable. ਲੜਕਾ ਹਿੰਦੂ ਅਰੋੜਾ, ਲੜਕੀ ਹਿੰਦੂ ਅਰੋੜਾ ਪਰਿਵਾਰ ਦੀ ਹੋਵੇ ਜਾਂ ਫਿਰ ਕਿਸੇ ਵੀ ਹੋਰ ਅਪਰ ਕਾਸਟ ਦੀ ਹੋ ਸਕਦੀ ਹੈ, ਉਹ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਕੈਨੇਡਾ ਤੋਂ। ਕੁਲਵੀਰ ਸਿੰਘ ਜੱਟ ਸਿੱਖ, ਸਿੱਧੂ ਗੋਤ, ਲੜਕਾ, ਰਾਮਪੁਰਾ ਫੂਲ, ਬਠਿੰਡਾ। ਕੁਲਵੀਰ ਸਿੰਘ ਜੱਟ ਸਿੱਖ ਲੜਕਾ, ਸਿੱਧੂ ਗੋਤ, ਰਾਮਪੁਰਾ ਫੂਲ, ਬਠਿੰਡਾ, ਪੀਆਰ ਕੈਨੇਡਾ। ਬਤੌਰ ਟਰੱਕ ਡਰਾਈਵਰ ਜੌਬ ਕਰਦੇ ਨੇ। ਪਿਤਾ ਜੀ ਸਰਕਾਰੀ ਜੌਬ ਕਰਦੇ ਹਨ ਇਹਨਾਂ ਦੇ। ਭੈਣ ਕੈਨੇਡਾ, ਛੇ ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਪੜ੍ਹੀ ਲਿਖੀ, ਲੰਬੀ ਤੇ ਸੋਹਣੀ ਸੁਨੱਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਉੱਨੀ। ਇਹ ਵੀ ਕੈਨੇਡਾ ਤੋਂ ਆ। ਜੱਟ ਸਿੱਖ ਲੜਕਾ, ਚਹਿਲ ਗੋਤ, ਸੰਗਰੂਰ ਏਰੀਆ, ਉੱਨੀ ਸੌ ਨੜਿਨਵੇਂ ਡੇਟ ਆਫ ਬਰਥ। ਇਹ ਵਰਕ ਪਰਮਿਟ ਤੇ ਕੈਨੇਡਾ ਵਿਖੇ ਨੇ ਜੀ। ਪੰਜ ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need P R girl from Canada। Screen ਤੇ ਨੰਬਰ ਚੱਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਵੀਹ। ਇਹ ਹੈਗਾ ਇਟਲੀ ਤੋਂ।
ਕੁਲਵੰਤ ਸਿੰਘ, ਜੱਟ ਸਿੱਖ ਲੜਕਾ, ਸ਼ੇਰਗਿੱਲ ਗੋਤ, ਨਵਾਂ ਸ਼ਹਿਰ, ਇਟਲੀ ਪੀਆਰ, ਚਾਰ ਪੰਜ ਉੱਨੀ ਸੌ ਅਠਾਸੀ ਡੇਟ ਆਫ ਬਰਥ, ਇਟਲੀ ਵਿਖੇ ਇਹ ਜੌਬ ਕਰਦੇ ਨੇ ਜੀ। ਡੇਢ ਲੱਖ ਰੁਪਈਆ ਪ੍ਰਤੀ ਆਮਦਨ ਪ੍ਰਤੀ ਮੰਥ ਇਹਨਾਂ ਦੀ ਆਮਦਨ ਆ। ਡੈਰੀ ਫਾਰਮਿੰਗ ਦਾ ਇਹ ਇਟਲੀ ਵਿਖੇ ਕੰਮ ਕਰਦੇ ਨੇ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ, ਦੋ ਭੈਣਾਂ ਨੇ, ਇੱਕ ਭੈਣ ਮੈਰਿਡ ਆ। ਸਾਢੇ ਤਿੰਨ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਜੱਟ ਸਿੱਖ ਪਰਿਵਾਰ ਦੀ ਘਰੇਲੂ ਲੜਕੀ ਦੀ ਜ਼ਰੂਰਤ ਆ। ਇਟਲੀ ਲਿਜਾਣ ਦਾ ਸਾਰਾ ਖਰਚਾ ਲੜਕੇ ਵਾਲਾ ਪਰਿਵਾਰ ਕਰੇਗਾ। ਸਿੰਪਲ ਮੈਰਿਜ ਕੀਤੀ ਜਾਵੇਗੀ। ਸਰਦੇ ਪੁੱਜਦੇ ਘਰ ਦੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਇੱਕੀ, ਜੱਟ ਸਿੱਖ ਲੜਕਾ, ਬਰਾੜ ਗੋਤ, ਫਿਰੋਜ਼ਪੁਰ ਏਰੀਆ, ਇੱਕੀ ਅੱਠ ਤਰਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ, ਪੰਜ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਪੜ੍ਹੀ ਲਿਖੀ ਸੋਹਣੀ ਘਰੇਲੂ ਲੜਕੀ ਦੀ ਜ਼ਰੂਰਤ ਆ, ਜਿਸ ਦਾ ਕੰਜ ਕੱਦ ਪੰਜ ਫੁੱਟ ਚਾਰ ਇੰਚ ਜਾਂ ਇਸ ਤੋਂ ਜ਼ਿਆਦਾ ਹੋਵੇ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਰਿਸ਼ਤਾ ਨੰਬਰ ਬਾਈ, ਸੁੱਖਾ ਸਿੰਘ ਮਹਿਰਾ ਸਿੱਖ ਲੜਕਾ, ਸੰਗਰੂਰ ਏਰੀਆ, ਉੱਨੀ ਸੌ ਅਠਾਸੀ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਮੈਟ੍ਰਿਕ ਕੀਤੀ ਹੋਈ ਹੈ। ਇਹ ਕਾਕਾ ਹੈਗਾ ਡਾਈਵੋਰਸੀ ਆ, ਤਲਾਕਸ਼ੁਦਾ, ਮਿਸਤਰੀ ਦਾ ਕੰਮ ਕਰਦਾ, ਅਠਾਰਾਂ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਆਮਦਨ ਆ। ਇਹਨਾਂ ਦੀ ਰਿਕੁਆਇਰਮੈਂਟ ਕੀ ਹੈ ਜੀ? ਘਰੇਲੂ ਲੜਕੀ ਵਿਧਵਾ ਤਲਾਕਸ਼ੁਦਾ ਹੋਵੇ, ਕਿਸੇ ਵੀ ਕਾਸਟ ਦੀ ਹੋ ਸਕਦੀ ਆ, ਭਾਵੇਂ ਕਹਿੰਦੇ ਨਾਲ ਕੋਈ ਛੋਟਾ ਉਹਨਾਂ ਦੇ ਬੱਚਾ ਵੀ ਹੋਵੇ ਤਾਂ ਵੀ ਰਿਸ਼ਤਾ ਵਿਚਾਰਿਆ ਜਾਵੇਗਾ। ਇਹੋ ਜਿਹੀ ਲੜਕੀ ਦੀ ਇਹਨਾਂ ਨੂੰ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦੇ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਯੂ ਐਸ ਏ ਤੋਂ, ਰਿਸ਼ਤਾ ਨੰਬਰ ਤੇਈ, ਜੱਟ ਸਿੱਖ ਲੜਕਾ, U S A citizen, ਸੱਤ ਪਚਾਨਵੇਂ ਡੇਟ ਆਫ ਬਰਥ, ਪੰਜ ਫੁੱਟ ਗਿਆਰਾਂ ਇੰਚ ਕੱਦ, ਨਿਊਯਾਰਕ ਯੂ ਐਸ ਏ ਵਿਖੇ ਰਹਿ ਰਹੇ ਨੇ। ਫਾਦਰ ਸਾਹਿਬ ਇਹਨਾਂ ਦੇ ਬਿਜ਼ਨਸ ਕਰਦੇ ਨੇ, ਮਦਰ ਵੀ ਬਿਜ਼ਨਸ ਕਰਦੀ ਆ, ਲੜਕਾ ਆਪਣੇ ਤੌਰ ਤੇ ਵੱਖਰਾ ਬਿਜ਼ਨਸ ਕਰਦਾ। ਇਹਨਾਂ ਦੀ ਰਿਕੁਆਇਰਮੈਂਟ ਆ ਜੀ, need educated and beautiful girl from U S A or Canada. Canada ਜਾਂ ਯੂ ਐਸ ਏ ਤੋਂ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। बाबूलाल सोयला, जोधपुर, राजस्थान से, जन्म तिथि उन्नीस सौ सतासी। ये लड़का तलाकशुदा है और खेतीबाड़ी करता है, लाल मिर्च की काश्त करता है।
इनकी रिक्वायरमेंट, ज़रूरत क्या है? एस सी कास्ट को छोड़कर कोई भी कास्ट की लड़की हो सकती है, तलाकशुदा, विधवा कोई भी हो सकती है। ਇਹਨਾਂ ਦੀ इनकी ज़रूरत है जी। स्क्रीन पर इनका नंबर चल रहा। कोई ऐसी लड़की है ਲੋੜਵੰਦ ਤਾਂ इसके साथ संपर्क कर सकती है। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਸਿੱਧੂ ਗੋਤ, ਬਠਿੰਡਾ ਸ਼ਹਿਰ, ਪੀਆਰ ਕੈਨੇਡਾ, ਗਿਆਰਾਂ ਬਾਰਾਂ ਅਠਾਨਵੇਂ ਡੇਟ ਆਫ ਬਰਥ, ਪੰਜ ਫੁੱਟ ਦਸ ਇੰਚ ਕੱਦ। ਕੁਆਲੀਫਿਕੇਸ਼ਨ ਇਹਨਾਂ ਦੀ ਡਿਗਰੀ ਇਨ ਸਿਵਲ ਇੰਜੀਨੀਅਰਿੰਗ। ਕੰਮ ਕਰਦੇ ਨੇ ਜੋ job as civil engineer, Calgary, Canada. Calgary, Canada ਵਿਖੇ ਬਤੌਰ ਸਿਵਲ ਇੰਜੀਨੀਅਰ ਇਹ ਜੌਬ ਕਰਦੇ ਨੇ। ਮਾਤਾ ਪਿਤਾ ਦੇ ਇਕੱਲੇ ਬੇਟੇ ਨੇ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਕਰਦੇ ਨੇ। ਪੰਦਰਾਂ ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਇਹਨਾਂ ਦੀ ਰਿਕੁਆਇਰਮੈਂਟ ਆ ਜੀ need well qualified and beautiful girl. Screen ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।